ਮੈਂ ਪਿੰਡ ਜੇਠੂਕੇ ਸਰਪੰਚ ਸੁਖਦੇਵ ਸਿੰਘ। ਸਾਡੇ ਪਿੰਡ ਜੇਠੂਕੇ ਵਿਖੇ ਲੋਕ ਸਭਾ ਬਠਿੰਡਾ ਦਾ ਪਿੰਡ ਪੈਂਦਾ ਇਹ। ਇੱਥੇ ਸਾਡੇ ਨਗਰ ਵੱਲੋਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਮੇਰੇ ਨਾਲ ਖੜੀਆਂ ਨੇ। ਉਹਨਾਂ ਦੇ ਉਦਮ ਸਦਕਾ ਅਸੀਂ ਐਤਕੀ ਆਪਦੇ ਪਿੰਡ ਦੇ ਵਿੱਚ ਕੋਈ ਵੀ ਪੋਲਿੰਗ ਬੂਥ ਇਸ ਤਰ੍ਹਾਂ, ਜਿਵੇਂ ਇੱਧਰ ਨਿਗਾਹ ਕੈਮਰਾਮੈਨ ਨੂੰ ਕਹੇਗਾ ਵੀ ਇੱਧਰ ਦਿਖਾ ਦਿਓ, ਕੋਈ ਵੀ ਪੋਲਿੰਗ ਬੂਥ ਨਹੀਂ ਲੱਗਿਆ। ਸਾਰੇ ਹੀ ਪਿੰਡ ਨੇ ਰਲ ਮਿਲ ਕੇ ਪੋਲਿੰਗ ਜਿਹੜੀਆਂ ਪਾਰਟੀਆਂ ਹੈਗੀਆਂ, ਪੋਲੀਟੀਕਲ ਪਾਰਟੀਆਂ, ਉਹਨਾਂ ਨੇ ਆਪਦੇ ਸਹਿਯੋਗ ਦੇ ਨਾਲ ਇੱਕ ਪਾਣੀ ਦੀ ਛਬੀਲ ਲਾਈ ਆ ਤੇ ਲੇਡੀਜ਼ ਵਾਸਤੇ, ਜੈਂਟਸ ਵਾਸਤੇ ਅੱਡੋ ਅੱਡੀ, ਵੀ ਜੋ ਗਰਮੀ ਦਾ ਮੌਸਮ ਹੈ, ਇਹਦੇ ਕਰਕੇ ਵੀ ਜੋ ਵੀ ਵੋਟ ਪਾਉਣ ਆਊਗਾ ਤਾਂ ਉਹ ਆਪਦਾ ਪਾਣੀ ਪੀਵੇ ਤੇ ਵੋਟ ਪਾ ਕੇ ਜਾਵੇ, ਤੇ ਜਿਸ ਦੇ ਨਾਲ ਸਾਡੀ ਇਹ ਭਾਈਚਾਰਕ ਸਾਂਝ ਬਣੀ ਰਹੇ, ਕਿਉਂਕਿ ਵੋਟਾਂ ਜਿਹੜੀਆਂ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਈਚਾਰਕ ਸਾਂਝ ਵਿੱਚ ਫਰਕ ਪੈ ਜਾਂਦਾ। ਸਾਡੇ ਪਿੰਡ ਦੇ ਨੌਜਵਾਨਾਂ ਨੇ ਤੇ ਮੋਹਤਬਾਰ ਬੰਦਿਆਂ ਨੇ ਵਧੀਆ ਉਦਮ ਕਰਕੇ, ਸਾਰੇ ਪਿੰਡ ਦੇ ਨਗਰ ਦਾ ਇਕੱਠ ਕਰਕੇ, ਪੋਲੀਟੀਕਲ ਪਾਰਟੀਆਂ ਨੇ ਸਾਰੇ ਨੇ ਸਹਿਯੋਗ ਦੇ ਕੇ ਐਤਕੀ ਇਸ ਕੰਮ ਨੂੰ ਨਿਬੜੇ ਜਾ ਰਿਹਾ। ਮੈਂ ਆਸ ਕਰਦਾ ਵੀ ਹਰ ਸਮੇਂ ਜਦੋਂ ਵੀ ਕੋਈ ਇਲੈਕਸ਼ਨ ਹੋਊਗੀ, ਮੇਰੇ ਪਿੰਡ ਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਆਪਦਾ ਭਾਈਚਾਰਕ ਸਾਂਝ ਬਣਾ ਕੇ ਰੱਖਣਗੀਆਂ। ਤੇ ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਸਾਰੀਆਂ ਹੀ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈਗੀਆਂ ਜਾਂ ਵੀ ਪੰਜਾਬ ਦੇ ਵਿੱਚ, ਹਰ ਇੱਕ ਨੂੰ ਸਾਡੇ ਪਿੰਡ ਤੋਂ ਹੀ ਸੇਧ ਲੈਣੀ ਚਾਹੀਦੀ ਆ ਕਿ ਵੀ ਇਹ ਜਿਹੜੇ ਪੋਲਿੰਗ ਬੂਥ ਆ, ਵੋਟਾਂ ਨੂੰ ਲੈ ਕੇ ਆਉਣਾ, ਆਪਾਂ ਇੱਕ ਨੂੰ ਕਹਿੰਦੇ ਆ, ਕਰਦੇ ਆ, ਖਿੱਚ ਧੂਹ ਕਰਦੇ ਆ, ਉਹਦੇ ਨਾਲ ਆਪਣਾ ਭਾਈਚਾਰਕ ਸਾਂਝ ਜਿਹੜੀ ਉਹ ਵਿਗੜਦੀ ਆ। ਉਸ ਲਈ ਭਾਈਚਾਰਕ ਸਾਂਝ ਨੂੰ ਬਣਾਈ ਰੱਖਣ ਦੇ ਲਈ ਸਾਡਾ ਉੱਦਮ ਆ ਬਹੁਤ ਵਧੀਆ। ਇਹਨੂੰ ਦੇਖ ਕੇ ਹਰ ਇੱਕ ਪਿੰਡ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਮੈਂ ਇਸ ਲਈ ਸਾਰੇ ਹੀ ਪੋਲੀਟੀਕਲ ਪਾਰਟੀਆਂ ਦਾ, ਜਿੰਨੀਆਂ ਵੀ ਹੈਗੀਆਂ, ਕੋਈ ਆਜ਼ਾਦ ਉਮੀਦਵਾਰ ਆ, ਕੋਈ ਪੋਲੀਟੀਕਲ ਪਾਰਟੀ, ਮੈਂ ਸਾਰਿਆਂ ਦਾ, ਸਾਰੇ ਹੀ ਨਗਰ ਵੱਲੋਂ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਵੱਲੋਂ ਧੰਨਵਾਦ ਕਰਦਾ।